ਲੁਧਿਆਣੇ ਪੱਛਮੀ ਦੇ ਵਿੱਚ ਜਿਹੜੀ ਬਾਈ ਇਲੈਕਸ਼ਨ ਹੋਣ ਵਾਲੀ ਆ, ਉਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਆਪਣਾ ਕੈਂਡੀਡੇਟ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਉਹਨਾਂ ਨੂੰ ਅਨਾਉਂਸ ਕਰ ਦਿੱਤਾ ਗਿਆ। ਕਿਵੇਂ ਦੇਖਦੇ ਹੋ ਕਿ ਪਹਿਲਾਂ ਰਾਜ ਸਭਾ ਮੈਂਬਰ ਬਣਾਇਆ ਗਿਆ ਸੀ, ਅੱਜ ਉਹਨਾਂ ਨੂੰ ਲੁਧਿਆਣੇ ਤੋਂ ਕੈਂਡੀਡੇਟ ਅਨਾਉਂਸ ਕਰ ਦਿੱਤਾ ਗਿਆ ਜੀ?
ਸਾਫ਼ ਸ਼ਬਦਾਂ ਵਿੱਚ ਇਹ ਦਿਖ ਰਿਹਾ ਹੈ ਕਿ ਹੁਣ ਰਾਜ ਸਭਾ ਮੈਂਬਰ ਅਰਵਿੰਦ ਕੇਜਰੀਵਾਲ ਜੀ ਜਾਣਗੇ, ਕਿਉਂਕਿ ਦਿੱਲੀ ਉਹ ਚੋਣ ਐਮਐਲਏ ਦੀ ਵੀ ਹਾਰ ਚੁੱਕੇ ਨੇ। ਦਿੱਲੀ 'ਚ ਖੜ ਕੇ ਕਹਿੰਦੇ ਨੇ ਕਿ ਧੂੰਆਂ ਪੰਜਾਬ ਦੇ ਕਿਸਾਨਾਂ ਦਾ ਖਰਾਬ ਕਰਦਾ ਤੇ ਰਾਜ ਸਭਾ ਸੀਟ ਚਾਹੀਦੀ ਹੈ ਪੰਜਾਬ ਦੀ, ਧੂੰਆਂ ਤਾਂ ਪੰਜਾਬ ਦਾ ਉਹਨਾਂ ਦੇ ਅੱਖਾਂ 'ਚ ਪੈਂਦਾ। ਰਾਜ ਸਭਾ ਦੀ ਸੀਟ ਨਹੀਂ ਹੁਣ ਅੱਖਾਂ 'ਚ ਪੈਂਦੀ। ਸੋ ਇਹ ਸਪਸ਼ਟ ਹੈ ਕਿ ਪੰਜਾਬ ਦੇ ਹੱਕਾਂ ਤੇ ਸਿੱਧਾ ਸਪਸ਼ਟ ਰੂਪ 'ਚ ਡਾਕਾ। ਪਹਿਲਾਂ ਵੀ ਉਹਨਾਂ ਨੇ ਰਾਘਵ ਚੱਢਾ ਬਣਾਇਆ, ਦੁਰਗੇਸ਼ ਪਾਠਕ ਬਣਾਇਆ, ਦੱਸੋ ਉਹਨਾਂ ਦੇ ਕੀ ਨਾਨਕੇ ਰੱਖੇ ਸੀ ਇੱਥੇ ਪੰਜਾਬ ਦੇ ਵਿੱਚ, ਉਹਨਾਂ ਨੂੰ ਰਾਜ ਸਭਾ ਸੀਟਾਂ ਦਿੱਤੀਆਂ ਗਈਆਂ। ਮਾਨ ਸਾਹਿਬ ਨੂੰ ਕਹੋ ਵੀ ਤੁਸੀਂ ਵੀ ਅਸਤੀਫਾ ਦਿਓ, ਤੁਸੀਂ ਤਾਂ ਫਿਰ ਪਿੰਡ ਦੇ ਪ੍ਰਾਇਮਰੀ ਸਕੂਲ 'ਚ ਪੜ੍ਹੇ ਹੋਏ ਹੋ, ਫਿਰ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਕਿਉਂ ਪੰਜਾਬੀ ਨੇ ਚੁਣ ਲਿਆ? ਫਿਰ ਤਾਂ ਪੜ੍ਹੇ ਲਿਖੇ ਕੋਈ ਆਕਸਫੋਰਡ ਆ ਬਾਹਰਲੀਆਂ ਯੂਨੀਵਰਸਿਟੀਆਂ ਵਾਲਾ ਹੀ ਲੱਭੀ ਹੈ ਕੋਈ।
ਜੀ ਜੀ। ਲੁਧਿਆਣੇ ਪੱਛਮੀ ਦੇ ਵਿੱਚ ਜਿਹੜੀ ਬਾਈ ਇਲੈਕਸ਼ਨ ਹੋਣ ਵਾਲੀ ਆ, ਉਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਆਪਣਾ ਕੈਂਡੀਡੇਟ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਉਹਨਾਂ ਨੂੰ ਅਨਾਉਂਸ ਕਰ ਦਿੱਤਾ ਗਿਆ। ਤਾਂ ਇਸ ਨੂੰ ਕਿਵੇਂ ਦੇਖਦੇ ਹੋ ਕਿ ਪਹਿਲਾਂ ਰਾਜ ਸਭਾ ਮੈਂਬਰ ਬਣਾਇਆ ਗਿਆ ਸੀ, ਅੱਜ ਉਹਨਾਂ ਨੂੰ ਲੁਧਿਆਣੇ ਤੋਂ ਕੈਂਡੀਡੇਟ ਅਨਾਉਂਸ ਕਰ ਦਿੱਤਾ ਗਿਆ ਜੀ?
ਦੇਖੋ, ਇਹ ਕਲੀਅਰ ਹੈ ਕਿ ਪਹਿਲਾਂ ਤਾਂ ਰਾਜ ਸਭਾ ਦੀ ਸੀਟ ਦਿੱਤੀ ਗਈ, ਉਹ ਤੋਂ ਬਾਅਦ ਹੁਣ ਜਿਹੜਾ ਲੁਧਿਆਣੇ ਤੋਂ ਜਿਮਨੀ ਚੋਣ ਲਈ ਉਮੀਦਵਾਰ ਸੰਜੀਵ ਅਰੋੜਾ ਜੀ ਨੂੰ ਬਣਾਇਆ ਗਿਆ ਉਹਦਾ ਸਪਸ਼ਟ ਤੇ ਸਿੱਧਾ ਬਿਲਕੁਲ ਕਲੀਅਰ ਸਾਫ਼ ਸ਼ਬਦਾਂ ਵਿੱਚ ਇਹ ਦਿਖ ਰਿਹਾ ਹੈ ਕਿ ਹੁਣ ਰਾਜ ਸਭਾ ਮੈਂਬਰ ਅਰਵਿੰਦ ਕੇਜਰੀਵਾਲ ਜੀ ਜਾਣਗੇ, ਕਿਉਂਕਿ ਦਿੱਲੀ ਉਹ ਚੋਣ ਐਮਐਲਏ ਦੀ ਵੀ ਹਾਰ ਚੁੱਕੇ ਨੇ।
ਜੀ, ਜੀ ਜੀ।
ਤੇ ਹੁਣ ਇਹਨਾਂ ਕੋਲ ਹੋਰ ਕੋਈ ਦੂਜਾ ਚਾਰਾ ਨਹੀਂ ਜਿਹਦੇ ਰਾਹੀਂ ਮਤਲਬ ਕਿਤੇ ਵਿਧਾਨ ਸਭਾ 'ਚ, ਲੋਕ ਸਭਾ 'ਚ, ਰਾਜ ਸਭਾ 'ਚ ਕਿਤੇ ਜਾ ਸਕਣ। ਸੋ ਹੁਣ ਰਾਜ ਸਭਾ ਹੀ ਇੱਕ ਤਰੀਕਾ ਬਚਦਾ ਜਿੱਥੇ ਉਹ ਪੰਜਾਬ ਰਾਹੀਂ ਐਂਟਰੀ ਲੈਣਗੇ। ਪਰ ਗੱਲ ਇਹ ਹੈ ਕਿ ਕੀ ਰਾਜ ਸਭਾ ਪੰਜਾਬ ਦੀ ਸੀਟ ਤੇ ਰਾਜ ਸਭਾ ਮੈਂਬਰ ਬਣ ਕੇ ਪੰਜਾਬ ਦੇ ਹੱਕਾਂ ਦੀ ਤਰਜਮਾਨੀ ਕਰ ਸਕਦੇ ਨੇ? ਕਿਉਂਕਿ ਉਹ ਦਿੱਲੀ 'ਚ ਕਹਿੰਦੇ ਨੇ ਦਿੱਲੀ ਨੂੰ ਪਾਣੀ ਚਾਹੀਦਾ, ਹਰਿਆਣੇ 'ਚ ਕਹਿੰਦੇ ਨੇ ਹਰਿਆਣੇ ਨੂੰ ਪਾਣੀ ਚਾਹੀਦਾ, ਦਿੱਲੀ 'ਚ ਖੜ ਕੇ ਕਹਿੰਦੇ ਨੇ ਕਿ ਧੂੰਆਂ ਪੰਜਾਬ ਦੇ ਕਿਸਾਨਾਂ ਦਾ ਖਰਾਬ ਕਰਦਾ ਤੇ ਰਾਜ ਸਭਾ ਸੀਟ ਚਾਹੀਦੀ ਹੈ ਪੰਜਾਬ ਦੀ, ਧੂੰਆਂ ਤਾਂ ਪੰਜਾਬ ਦਾ ਉਹਨਾਂ ਦੇ ਅੱਖਾਂ 'ਚ ਪੈਂਦਾ।
ਜੀ ਜੀ।
ਰਾਜ ਸਭਾ ਦੀ ਸੀਟ ਨਹੀਂ ਹੁਣ ਅੱਖਾਂ 'ਚ ਪੈਂਦੀ। ਸੋ ਇਹ ਸਪਸ਼ਟ ਹੈ ਕਿ ਪੰਜਾਬ ਦੇ ਹੱਕਾਂ ਤੇ ਸਿੱਧਾ ਸਪਸ਼ਟ ਰੂਪ 'ਚ ਡਾਕਾ। ਪਹਿਲਾਂ ਵੀ ਉਹਨਾਂ ਨੇ ਰਾਘਵ ਚੱਢਾ ਬਣਾਇਆ, ਦੁਰਗੇਸ਼ ਪਾਠਕ ਬਣਾਇਆ, ਦੱਸੋ ਉਹਨਾਂ ਦੇ ਕੀ ਨਾਨਕੇ ਰੱਖੇ ਸੀ ਇੱਥੇ ਪੰਜਾਬ ਦੇ ਵਿੱਚ, ਉਹਨਾਂ ਨੂੰ ਰਾਜ ਸਭਾ ਸੀਟਾਂ ਦਿੱਤੀਆਂ ਗਈਆਂ। ਸੋ ਇਹ ਸਪਸ਼ਟ ਹੈ ਜਿਹੜੀ ਗੰਦੀ ਤੇ ਘਟੀਆ ਤੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨ ਵਾਲੀ ਰਾਜਨੀਤੀ ਆਮ ਆਦਮੀ ਪਾਰਟੀ ਕਰ ਰਹੀ ਹੈ, ਉਹਦੇ 'ਚ ਇੱਕ ਹੋਰ ਡਾਕਾ ਵੱਜਣ ਲੱਗਿਆ।
ਤਾਂ ਤੁਸੀਂ ਕਿਹਾ ਕਿ ਜਿਸ ਤਰ੍ਹਾਂ ਪਹਿਲਾਂ ਰਾਘਵ ਚੱਢੇ ਉਹਨਾਂ ਨੂੰ, ਸੰਦੀਪ ਪਾਠਕ ਉਹਨਾਂ ਨੂੰ ਬਣਾ ਕੇ ਰੱਖਦਾ, ਤਾਂ ਉਸ ਗੱਲ ਦਾ ਸੀਐਮ ਮਾਨ ਅਕਸਰ ਜਵਾਬ ਦਿੰਦੇ ਰਹਿੰਦੇ ਨੇ, ਕਹਿੰਦੇ ਕਿ ਆਕਸਫੋਰਡ ਯੂਨੀਵਰਸਿਟੀਆਂ ਦੇ ਪੜ੍ਹੇ ਲਿਖੇ ਨੇ, ਉਹ ਪੰਜਾਬ ਦੀ ਗੱਲ ਵਧੀਆ ਤਰੀਕੇ ਦੇ ਨਾਲ ਰਾਜ ਸਭਾ ਦੇ ਵਿੱਚ ਰੱਖਦੇ ਨੇ।
ਫਿਰ ਉਹ ਮਾਨ ਸਾਹਿਬ ਨੂੰ ਕਹੋ ਵੀ ਤੁਸੀਂ ਵੀ ਅਸਤੀਫਾ ਦਿਓ, ਤੁਸੀਂ ਤਾਂ ਫਿਰ ਪਿੰਡ ਦੇ ਪ੍ਰਾਇਮਰੀ ਸਕੂਲ 'ਚ ਪੜ੍ਹੇ ਹੋਏ ਹੋ, ਫਿਰ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਕਿਉਂ ਪੰਜਾਬੀ ਨੇ ਚੁਣ ਲਿਆ? ਫਿਰ ਤਾਂ ਪੜ੍ਹੇ ਲਿਖੇ ਕੋਈ ਆਕਸਫੋਰਡ ਆ ਬਾਹਰ ਦੀਆਂ ਯੂਨੀਵਰਸਿਟੀਆਂ ਵਾਲਾ ਹੀ ਲੱਭੀ ਹੈ ਕੋਈ?
ਜੀ ਜੀ।
ਇਹ ਮਾਨ ਸਾਹਿਬ ਆਪ ਤਾਂ ਕਹਿੰਦੇ ਹੁੰਦੇ ਨੇ ਕਿ ਮੈਂ ਪ੍ਰਾਇਮਰੀ ਦੇ ਵਿੱਚ ਪੰਜਾਬ ਦੇ ਸਕੂਲਾਂ ਦੇ ਵਿੱਚ ਛੱਪੜਾਂ ਤੇ ਬੈਠ ਕੇ ਪੜ੍ਹਿਆ ਹੋਇਆ, ਉੱਥੇ ਵੀ ਕਿਸੇ ਇਹਨੂੰ ਪੜ੍ਹੇ ਲਿਖੇ ਬਾਹਰ ਯੂਨੀਵਰਸਿਟੀਆਂ USA ਵਾਲੀਆਂ, ਅਮਰੀਕਾ ਵਾਲੀਆਂ, ਉਹਨਾਂ ਨੂੰ ਬਿਠਾ ਦਿਓ। ਕਾਹਨੂੰ ਮੁੱਖ ਮੰਤਰੀ ਸੀਟ ਤੇ ਬੈਠੇ ਨੇ, ਅਸਤੀਫਾ ਦੇ ਕੇ ਪਰੇ ਹੋਣ।
ਤਾਂ ਝਿੰਜਰ ਸਾਹਿਬ, ਤੁਸੀਂ ਇਸ ਮਸਲੇ ਤੇ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।